ਲਓ ਵੀ, ਟੈਂਕ ਦੇ ਆਪਾਂ ਨੇੜੇ ਆ ਗਏ। ਪਹਿਲਾਂ ਤਾਂ ਇਹਦੇ ਬਾਰੇ ਪੜ੍ਹੀਏ। ਟੈਂਕ ਹੈ ਵੱਖਰਾ ਜਿਹਾ ਟੈਂਕ ਆ, ਮੈਂ ਕਦੇ ਦੇਖਿਆ ਨਹੀਂ ਇਹੋ ਜਿਹਾ ਟੈਂਕ। ਨਾ ਇਹਦੇ ਚੈਨ ਲੱਗੀ ਹੋਈ ਆ, ਮੇਰੇ ਹਿਸਾਬ ਨਾਲ ਚੈਨ ਬਾਈ ਲਾਹੀ ਹੋਈ ਹੈ ਇਹਦੀ। ਬਖਤਰਬੰਦ ਫੌਜੀ ਵਾਹਕ। ਅੱਛਾ ਬਾਈ, ਪਾਣੀ ਵਾਲਾ ਟੈਂਕ ਆ ਇਹ, ਪਾਣੀ ਵਿੱਚ ਤੈਰਨ ਵਾਲਾ ਟੈਂਕ ਆ ਇਹ, ਤਾਂ ਹੀ ਇਹਦੇ ਮੂਹਰੇ ਕਿਸ਼ਤੀ ਵਾਂਗੂ ਬਣਿਆ ਹੋਇਆ ਤਾਂ ਜੋ ਡੁੱਬੇ ਨਾ ਇਹ। ਉਹ ਉੱਪਰ ਇਹਦੇ ਇੱਥੇ ਸ਼ੀਸ਼ਾ ਲੱਗਿਆ ਹੁੰਦਾ ਇੱਥੋਂ ਵੇਖਣ ਵਾਸਤੇ। ਅੱਛਾ ਅੱਛਾ, ਤਾਂ ਹੀ ਇਹ ਤਾਂ ਕਿਸ਼ਤੀ ਵਾਂਗੂ ਸਾਂਚਾ ਜਿਹਾ ਬਣਾਇਆ ਹੋਇਆ ਸਾਈਡ ਦੇ ਉੱਤੋਂ। ਸੋ ਆ ਬਈ ਪਾਣੀ ਦੇ ਵਿੱਚ ਚੱਲਣ ਵਾਲੇ ਟੈਂਕ ਆ ਇਹ, ਇਹ ਡੁੱਬਦੇ ਨਹੀਂ ਹੁੰਦੇ ਇਹ। ਸਾਰੇ ਪਾਸੇ ਉਹ ਬੰਦ ਆ ਜਿਵੇਂ ਉਹ ਦੇਖ। ਹਾਂਜੀ ਮਿੱਤਰੋ, ਕਿਵੇਂ ਹੋ? ਸਤਿ ਸ੍ਰੀ ਅਕਾਲ। ਉਮੀਦ ਕਰਦਾ ਘੈਂਟ ਹੀ ਹੋਵੋਗੇ। ਤਾਂ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਘੁਮਾਉਂਦੇ ਹਾਂ ਮਿੱਤਰੋ Maharaja Ranjit Singh war museum. Entry ticket ਲੈ ਲਈ ਬਾਈ, ਮੈਂ ਅੰਦਰ ਆ ਗਿਆ ਹੋਇਆ। ਟਿਕਟ ਇਹਦੀ ਹੈਗੀ ਆ ਚਾਲੀ ਰੁਪਏ। ਜਿੱਦਾਂ ਹੀ ਆਪਾਂ ਬਾਈ ਅੰਦਰ ਐਂਟਰੀ ਮਾਰਦੇ, ਸਭ ਤੋਂ ਪਹਿਲਾਂ ਸਾਨੂੰ ਮਿਲਦਾ ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ। ਸੋ ਬਾਈ ਇੱਕ ਵਾਰ ਅੰਦਰ ਜਾਣ ਤੋਂ ਪਹਿਲਾਂ ਮੈਂ ਥੋੜ੍ਹੀ ਤੁਹਾਨੂੰ ਇੱਥੋਂ ਦੀ ਇੰਟਰੋਡਕਸ਼ਨ ਕਰਵਾ ਦਿੰਦਾ ਵਾਂ। ਜਿਹੜਾ ਇਹ ਮਿਊਜ਼ੀਅਮ ਆ, ਇਹ ਲੁਧਿਆਣੇ ਦੇ ਵਿੱਚ ਪੈ ਜਾਂਦਾ, ਬਹੁਤ ਮਸ਼ਹੂਰ ਮਿਊਜ਼ੀਅਮ ਆ। ਤੇ ਇਹਦੇ ਉਦਘਾਟਨ ਬਾਰੇ ਵੀ ਇਹਨਾਂ ਨੇ ਮੈਂਸ਼ਨ ਕੀਤਾ ਹੈ। ਜੰਗੀ ਅਜਾਇਬ ਘਰ ਆ, ਇਹਨੂੰ ਪੰਜਾਬੀ 'ਚ ਕਹਿੰਦੇ ਆ। ਤੇ ਇਹ ਜਿਹੜੀ ਲੁਧਿਆਣੇ ਦੇ ਵਿੱਚ ਜ਼ੂ ਪੈਂਦੀ ਆ, ਉਹਦੇ ਬਿਲਕੁਲ ਨਾਲ ਪੈਂਦਾ, ਜੇ ਤੁਸੀਂ ਆਉਣਾ ਤਾਂ ਫੈਮਿਲੀ ਦੇ ਨਾਲ। ਟਿਕਟ ਪ੍ਰਾਈਸ ਤੁਹਾਨੂੰ ਮੈਂ ਦੱਸ ਦਿੱਤਾ ਹੋਇਆ, ਚਾਲੀ ਰੁਪਏ ਦਾ ਇੱਕ ਬੰਦੇ ਦਾ ਇੱਕ ਟਿਕਟ ਦਾ ਪ੍ਰਾਈਸ ਹੈ ਇੱਕ ਜਾਣੇ ਦੀ ਦਾ, ਯੰਗ ਦਾ। ਜੇ ਬੱਚੇ ਨੇ ਤਾਂ ਬੱਚਿਆਂ ਦਾ ਹੈਗਾ ਦਸ ਰੁਪਏ। ਸੋ ਬਾਈ ਮਾਹੌਲ ਬਹੁਤ ਸੋਹਣਾ, ਬੜੀ ਸ਼ਾਂਤੀ ਦੇ ਵਿੱਚ ਬਣਿਆ ਹੋਇਆ ਤੇ ਬੜਾ ਘੈਂਟ ਲੱਗਦਾ ਇੱਥੇ ਆ ਕੇ, ਅੰਦਰ ਆ ਕੇ ਜਿਵੇਂ ਬੰਦਾ ਬਾਹਰਲੇ ਦੇਸ਼ਾਂ ਵਾਲੀ ਫੀਲਿੰਗ ਆਉਂਦੀ ਹੈ ਇੱਥੇ ਆ ਕੇ। ਸੋ ਸਭ ਤੋਂ ਪਹਿਲਾਂ ਮਿਊਜ਼ੀਅਮ ਦੇ ਵਿੱਚ ਜਿੱਦਾਂ ਹੀ ਆਪਾਂ ਐਂਟਰ ਹੁੰਦੇ ਆ ਬਾਈ, ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦੇ ਆ ਵੱਡੇ ਵੱਡੇ ਟੈਂਕ, ਜਹਾਜ਼, ਜਿਹੜੇ ਕਿ ਓਰੀਜਨਲ ਨੇ। ਸਭ ਤੋਂ ਮੇਨ ਮੈਂ ਤੁਹਾਨੂੰ ਖਾਸ ਤੇ ਘੁਮਾਉਣ ਤਾਂ ਹੀ ਲੈ ਕੇ ਆਇਆ ਕਿ ਇਹ ਆਰਟੀਫਿਸ਼ੀਅਲ ਨਹੀਂ ਹੈਗੇ, ਜਿਹੜੇ ਬੱਚਿਆਂ ਨੂੰ ਜਾਂ ਜਿਨ੍ਹਾਂ ਨੇ ਟੈਂਕ ਵਗੈਰਾ ਦੇਖਣੇ ਆ। ਇੱਥੇ ਬਾਈ ਅਸਲੀ ਟੈਂਕ ਲੱਗੇ ਹੋਏ ਆ। ਇਹ ਟੈਂਕ ਦਾ ਨਾਮ ਮੈਂ ਤੁਹਾਨੂੰ ਦੱਸ ਦਿੰਦਾ, ਜੰਗੀ ਟੈਂਕ ਚੁਰੰਜਾ, ਬੈਟਲ ਟੈਂਕ ਚੁਰੰਜਾ ਹੈ ਇਹਦਾ ਨਾਮ। ਸੋ ਇਹਦੇ ਬਾਰੇ ਇਹਨਾਂ ਨੇ ਦੱਸਿਆ ਵੀ ਹੋਇਆ, ਇਹ ਟੈਂਕ ਉੱਨੀ ਸੌ ਛਿਆਹਠ ਤੋਂ ਲੈ ਕੇ ਉੱਨੀ ਸੌ ਤਰੇਹਠ ਤੱਕ ਇਹ ਚੱਲਿਆ ਵਾ। ਬਾਕੀ ਇਹਦੇ ਹੋਰ ਚੀਜ਼ਾਂ ਬਾਰੇ ਦੱਸਿਆ ਕਿੱਥੇ ਕਿੱਥੇ ਕਿਹੜੀ ਲੜਾਈ ਦੇ ਵਿੱਚ ਇਹ ਵਰਤਿਆ ਗਿਆ ਵਾ। ਤੇ ਬਾਈ ਇੱਕ ਚੀਜ਼ ਹੋਰ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਇਹ ਟੈਂਕ ਚੱਲਣ ਯੋਗ ਨਹੀਂ ਹੈਗੇ। ਇਹ ਉਹ ਟੈਂਕ ਨੇ ਜਿਹੜੇ ਰਿਟਾਇਰਡ ਹੋ ਚੁੱਕੇ, ਲੜਾਈਆਂ ਲੜਾਈਆਂ ਲੜਦੇ, ਜੰਗ ਵਿੱਚ ਵਰਤੇ, ਖਰਾਬ ਹੋ ਗਏ, ਅੱਗੇ ਕੰਮ ਨਹੀਂ ਕਰਦੇ, ਉਸ ਤੋਂ ਤਾਂ ਕਰਕੇ ਇਹਨਾਂ ਨੂੰ ਮਿਊਜ਼ੀਅਮ 'ਚ ਟਿਕਾਇਆ ਹੋਇਆ। ਆਹ ਟੈਂਕ ਦੀ ਨੋਜ਼ਲ ਆ, ਤੋਪ ਆ, ਇਹਦੇ ਵਿੱਚੋਂ ਗੋਲਾ ਨਿਕਲਦਾ ਵਾ।
ਆ ਬਾਹਰ ਦਾ ਸਾਰਾ ਵਿਊ ਦਿੰਦਾ ਆਪਾਂ ਨੂੰ ਇੱਥੇ ਦਾ ਸਾਰਾ ਮਿਊਜ਼ੀਅਮ ਦਾ। ਸੋ ਆਪਾਂ ਖੱਬੇ ਪਾਸੇ ਤੁਹਾਨੂੰ ਟੈਂਕ ਦਿਖਾ ਦਿੰਦਾ ਕਿੱਦਾਂ ਦਾ ਵਾ। ਦੇਖੋ ਬਾਈ ਕਿੰਨਾ ਜ਼ਬਰਦਸਤ ਬਣਿਆ ਹੋਇਆ। ਥੱਲੇ ਦੇਖੋਗੇ ਮਿੱਤਰੋ, ਥੱਲੇ ਚੈਨ ਨਾ ਵਿੱਚ ਗੱਡੀ ਹੋਈ ਪਈ ਆ, ਕਿਉਂਕਿ ਵਜਨ ਬਹੁਤ ਜ਼ਿਆਦਾ ਹੁੰਦਾ ਵਾ। ਵੱਡੀਆਂ ਵੱਡੀਆਂ ਤੇ ਗਰਾਰੀਆਂ ਲੱਗੀਆਂ ਹੋਈਆਂ ਨੇ। ਇਸ ਮਿਊਜ਼ੀਅਮ ਦੇ ਵਿੱਚ ਇੱਕ ਵਾਰ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਇਹਦੇ 'ਚ ਆਪਾਂ ਨੂੰ ਕੀ ਕੀ ਵੇਖਣ ਨੂੰ ਮਿਲੂਗਾ। ਇੱਕ ਤਾਂ ਆਪਾਂ ਨੂੰ ਮਿਲੂਗਾ ਜੰਗੀ ਹਥਿਆਰ ਜਾਂ ਪੁਰਾਣੇ ਮਹਾਰਾਜਿਆਂ ਦੇ ਟਾਈਮ ਦੀਆਂ ਬੰਦੂਕਾਂ, ਕਿਰਪਾਨਾਂ ਹਨਾ, ਉਹਨਾਂ ਦੇ ਸਟੈਚੂਜ਼ ਜਾਂ ਆਰਮੀ ਦਾ ਸਮਾਨ ਅੰਦਰ ਜਿਹੜੇ ਉਹਨਾਂ ਦੇ ਬੈਚਿਸ ਹੁੰਦੇ ਆ, ਵਰਦੀਆਂ ਹੁੰਦੀਆਂ ਨੇ। ਇਹਦੇ ਤੋਂ ਇਲਾਵਾ ਬਾਹਰ ਆਪਾਂ ਨੂੰ ਟੈਂਕ ਦੇਖਣ ਨੂੰ ਮਿਲਦੇ ਆ, ਹੋਰ ਮਿਸਾਈਲਾਂ ਵੇਖਣ ਨੂੰ ਮਿਲਦੀਆਂ ਨੇ ਤੇ ਜਹਾਜ਼ ਵੇਖਣ ਨੂੰ ਮਿਲਦੇ ਆ। ਹੁਣ ਮੈਂ ਤੁਹਾਨੂੰ ਲੈ ਕੇ ਆਉਣਾ ਸਾਹਮਣੇ ਵਾਲੇ ਟੈਂਕ ਕੋਲੇ। ਦੇਖੋ ਬਾਈ, ਨੋਜ਼ਲ ਇਹਦੀ ਆਪਣੇ ਵਾਲੇ ਪਾਸੇ ਨੂੰ ਹੀ ਆ, ਜੇ ਬੰਬ ਆ ਗਿਆ ਸਿੱਧਾ ਉੜ ਗਿਆ। ਵੀਡੀਓ the and ਤੱਕ ਬਣ ਕੇ ਰਿਹੋ, ਤੁਹਾਨੂੰ ਸਾਰੀਆਂ ਚੀਜ਼ ਮੈਂ ਇਕੱਲੀ ਇਕੱਲੀ ਡਿਟੇਲ ਦਿਖਾਉਣੀ ਹੈ। ਜੇ ਤੁਸੀਂ ਇਹ ਚੀਜ਼ਾਂ ਦੇਖਣ 'ਚ ਇੰਟਰਸਟਡ ਹੋ ਨਾ, ਜੇ ਤੁਹਾਨੂੰ ਦੇਖਣੀਆਂ ਵਧੀਆ ਲੱਗਦੀਆਂ ਨੇ, ਤਾਂ ਵੀਡੀਓ ਐਂਡ ਤੱਕ ਦੇਖਿਓ, ਬਹੁਤ ਘੈਂਟ ਘੈਂਟ ਸਮਾਨ ਦਿਖਾਉਣਾ ਤੁਹਾਨੂੰ ਇਹਦੇ ਅੰਦਰ ਮੈਂ। ਇਹ ਟੈਂਕ ਹੋਰ ਹਿਸਾਬ ਦਾ, ਪਹਿਲਾਂ ਵਾਲਾ ਹੋਰ ਕੈਟਾਗਰੀ ਸੀਗੀ, ਉਹਦੇ ਵਿੱਚ ਦੇਖਿਆ ਸੀ ਆਪਾਂ ਤਿੱਖੇ ਜਿਹੇ ਵੀਲ ਲੱਗੇ ਹੋਏ ਸੀ, ਇਹਦੇ ਵਿੱਚ ਲੱਗੇ ਹੋਏ ਰਬੜ ਵਾਲੇ ਵੀਲ, ਤੇ ਉਹਦੇ ਨਾਲ ਸਾਈਜ਼ ਵਿੱਚ ਇਹ ਜ਼ਿਆਦਾ ਵੱਡਾ ਵਾ। ਕਾਫੀ ਟਾਈਮ ਦੇ ਟੈਂਕ ਖੜੇ ਆ ਬਾਈ, ਥੋੜ੍ਹੇ ਜਿਹੇ ਗਲੇ ਵੀ ਪਏ ਆ, ਜੰਗ ਲੱਗਿਆ ਪਿਆ ਇਹਨਾਂ ਨੂੰ। ਇਹ ਟੈਂਕ ਦਾ ਨਾਮ ਹੈਗਾ ਬਾਈ ਟੈਂਕ ਵਿਜੰਤਾ ਐਮ ਕੇ ਵਨ ਏ, ਜੇਤੂ ਟੈਂਕ ਵਿਜੰਤਾ। ਇਹ ਟੈਂਕ ਸੀਗਾ ਉੱਨੀ ਸੌ ਪੈਂਹਠ ਤੋਂ ਦੋ ਹਜ਼ਾਰ ਅੱਠ ਤੱਕ ਵਰਤਿਆ ਹੋਇਆ। ਇਹ ਜੇਤੂ ਟੈਂਕ ਗੋਲੇ ਦਾਗਣ, ਜ਼ਮੀਨ ਉੱਤੇ ਘੁੰਮਣ ਤਕਨੀਕ, ਲੇਜ਼ਰ ਲੇਜ਼ਰ ਵਗੈਰਾ ਨਾਲ ਚੱਲਦਾ, ਟੈਕਨੋਲੋਜੀ ਨਾਲ ਇਹ। ਆ ਇਹਦੇ ਪੈਰ ਆ ਕੇ ਉੱਪਰ ਚੜ੍ਹਨ ਨੂੰ ਬਣਿਆ ਹੋਇਆ ਹਿਸਾਬ ਕਿਤਾਬ ਜਿਹਾ। ਇੱਕ ਵਾਰ ਮੈਂ ਤੁਹਾਨੂੰ ਇੱਧਰਲਾ ਪਾਸਾ ਵੀ ਦਿਖਾ ਦਿੰਦਾ ਵਾਂ। ਬਾਈ ਕੋਲੇ ਆ ਕੇ ਪਤਾ ਲੱਗਦਾ ਕਿ ਜ਼ਬਰਦਸਤ ਜਿਹੀ ਚੀਜ਼ ਦੇਖ ਰਹੇ ਹਾਂ ਆਪਾਂ। ਆ ਪਿੱਛੇ ਇਹਦੇ ਵੈਂਟਸ ਦਿੱਤੇ ਹੋਏ ਆ, ਉੱਪਰ ਇਹਦਾ ਬਰੂਦ ਵਗੈਰਾ ਭਰਿਆ ਜਾਂਦਾ, ਉੱਪਰ ਬੰਦਾ ਇੱਥੇ ਬਹਿ ਜਾਂਦਾ ਇਹਦੇ ਵਿੱਚ, ਢੱਕਣ ਜਿਹਦੇ ਵਿੱਚ ਆ ਗਿਆ। ਉੱਪਰ ਵੀ ਤੁਹਾਨੂੰ ਚੜ੍ਹ ਕੇ ਦਿਖਾ ਸਕਦਾ ਸੀ, ਪਰ ਲੋਹਾ ਜੰਗ ਲੱਗੀ ਹੋਈ ਆ, ਐਵੇਂ ਹੱਥ 'ਚ ਲੱਗ ਗਿਆ ਤੁਹਾਨੂੰ ਪਤਾ ਨੁਕਸਾਨ ਹੋ ਜੂ, ਫਾਇਦਾ ਕੋਈ ਨਹੀਂ। ਹੁਣ ਆਪਾਂ ਅੱਗੇ ਵੱਧਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਟੈਂ ਟੈਂਕ ਦੀ ਸੌਰੀ ਜਹਾਜ਼, ਪਲੇਨ, ਜਿਹੜੇ ਆਪਾਂ ਲੜਾਕੂ ਜਹਾਜ਼ ਜਿਹਨਾਂ ਨੂੰ ਕਹਿ ਦਿੰਦੇ ਆ, ਤੁਹਾਨੂੰ ਉਹ ਜਹਾਜ਼ ਦਿਖਾਉਂਦੇ ਆ। ਬਈ ਜੇ ਤੁਸੀਂ ਇਹ ਚੀਜ਼ਾਂ ਨੂੰ ਲਾਈਕ ਕਰਦੇ ਹੋ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਤੁਹਾਨੂੰ ਸਾਰੇ ਤਰ੍ਹਾਂ ਦੇ ਮਿਊਜ਼ੀਅਮ ਮੈਂ ਘੁੰਮ ਘੁੰਮ ਦਿਖਾਉਣੇ ਆ ਆਪਣੇ ਪੂਰੇ ਪੰਜਾਬ ਦੇ ਵਿੱਚ। ਜੇ ਰੱਬ ਨੇ ਮਿਹਰ ਰੱਖੀ, ਤੁਸੀਂ ਵੀਡੀਓ ਨੂੰ ਪਿਆਰ ਦਿੱਤਾ, ਤਾਂ ਆਪਾਂ ਇੰਡੀਆ ਦੇ ਵਿੱਚ ਵੀ ਘੁੰਮਾਂਗੇ। ਆਹ ਦੇਖੋ ਬਾਈ, ਜਿਹੜਾ ਲੜਾਕੂ ਜਹਾਜ਼ ਆਪਾਂ ਦੇਖਦੇ ਆ ਨਾ, ਇੰਨੀ ਆਵਾਜ਼ ਕਰਕੇ ਰੱਜਦਾ, ਉਹ ਇਸ ਤਰੀਕੇ ਦਾ ਨਹੀਂ ਹੁੰਦਾ ਵਾ। ਆਹ ਇਹਦੇ ਟਾਇਰ, ਟਾਇਰਾਂ 'ਚ ਹਵਾ ਹੈਗੀ ਆ, ਦੇਖੋ ਟਾਇਰ ਜਮਾਂ ਘਸੇ ਪਏ ਆ।
ਇਹਦਾ ਇੰਜਣ ਆ ਜਿਹੜਾ ਇਹਦਾ ਮਗਰਲੇ ਪਾਸੇ ਹੁੰਦਾ ਵਾ। ਇੰਜਣ ਬਾਈ ਇਹਨਾਂ ਦੇ ਕੱਢ ਕੇ ਰੱਖੇ ਹੋਏ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਇਹ ਸਾਰਾ ਰਿਟਾਇਰਡ ਨੇ, ਇਹਨਾਂ 'ਚ ਤੁਹਾਨੂੰ ਇਹ ਵਰਕਿੰਗ ਕੰਡੀਸ਼ਨ 'ਚ ਨਹੀਂ ਹੈਗੇ। ਜੇ ਕਿਸੇ 'ਚ ਇੰਜਣ ਵਗੈਰਾ ਹੈਗਾ ਵੀ ਆ, ਪਰ ਉਹ ਚੱਲਦਾ ਨਹੀਂ ਹੋਣਾ, ਇਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ। ਇਹਦਾ ਬੈਕ ਸਾਈਡ ਤੋਂ ਦੇਖਦੇ ਹਾਂ, ਇੰਨਾ ਵੱਡਾ ਇਹ 'ਚ ਇੰਜਣ ਲੱਗਿਆ ਹੁੰਦਾ। ਆਹ ਚੀਜ਼ ਤੁਹਾਨੂੰ ਕਿਸੇ ਨੇ ਨਹੀਂ ਦਿਖਾਈ ਹੋਣੀ ਵੀ ਜਹਾਜ਼ ਦਾ ਇੰਜਣ ਕਿੱਥੇ ਹੁੰਦਾ। ਇੰਨੀ ਨੇੜੇ ਤੁਸੀਂ ਲੜਾਕੂ ਜਹਾਜ਼ ਮੈਨੂੰ ਲੱਗਦਾ ਨਹੀਂ ਕਦੇ ਵੇਖਿਆ ਹੋਣਾ। ਆਹ ਚੀਜ਼ਾਂ ਨਾਲ ਜਹਾਜ਼ ਬਈ ਮੁੜਦਾ ਹੁੰਦਾ, ਇਹ ਤੋਂ ਉੱਪਰ ਥੱਲੇ ਹੁੰਦੇ ਹੁੰਦੇ ਇਸ ਤਰੀਕੇ ਨਾਲ। ਇਹ ਇਹ ਜਹਾਜ਼ ਦਾ ਨਾਮ ਆਪਾਂ ਦੇਖ ਲੈਂਦੇ ਹਾਂ ਕੀ ਆ, ਥੋੜ੍ਹਾ ਜਿਹਾ ਇਹਦੇ ਬਾਰੇ ਤੁਹਾਨੂੰ ਮੈਂ ਪੜ੍ਹ ਕੇ ਦੱਸਦਾ। ਸੁਖੋਈ ਐਸ ਯੂ ਸੈਵਨ, ਇਹ ਸਿੰਗਲ ਸੀਟਰ ਜਹਾਜ਼ ਆ ਬਾਈ। ਇਹਦੀ ਹੈਗੀ ਸਤਵੰਜਾ ਪੁਆਇੰਟ ਸਤਵੰਜਾ ਫੀਟ ਇਹਦੀ ਲੈਂਥ ਆ। ਮੈਕਸੀਮਮ ਰੇਂਜ ਇਹਦੀ ਹੈਗੀ ਚੌਦਾਂ ਸੌ ਉਣੰਜਾ ਕਿਲੋਮੀਟਰ। ਅਤੇ ਹਮਲਾ ਕਰਨ ਵਾਸਤੇ ਇਹਦੇ ਦੋ ਲੱਗੀਆਂ ਹੋਈਆਂ ਤੋਪਾਂ। ਲੋਡ ਇਹ 'ਤੇ ਹੋ ਜਾਂਦਾ ਹਜ਼ਾਰ ਕਿੱਲੋ। ਫਿਊਲ ਕਪੈਸਿਟੀ ਇਹਦੀ ਹੈਗੀ ਹੈ ਤੇਈ ਸੌ ਪੰਜਾਹ ਕਿੱਲੋ। ਵੇਟ ਇਹਦਾ ਹੈਗਾ ਤੇਰ੍ਹਾਂ ਹਜ਼ਾਰ ਤਿੰਨ ਸੌ ਸਤਾਸੀ ਕਿੱਲੋ। ਬਹੁਤ ਵਜਨਦਾਰ ਬਾਈ ਜਹਾਜ਼ ਹੁੰਦੇ ਆ ਇਹ। ਆਹ ਹੈਗਾ ਦੂਜਾ ਮਾਡਲ ਇਹਦਾ। ਵੈਸੇ ਇਹਨਾਂ ਨੂੰ ਇਹਦਾ ਰੰਗ ਵਗੈਰਾ ਕਰਨਾ ਚਾਹੀਦਾ ਜਹਾਜ਼, ਉਹਦੇ ਨਾਲ ਸੋਹਣੇ ਲੱਗਣਗੇ। ਪਹਿਲਾਂ ਵਾਲਾ ਮੂਹਰੋਂ ਸ਼ੇਪ ਉਹ ਇੱਦਾਂ ਸੀਗਾ, ਤਿੱਖਾ ਜਿਹਾ ਗੋਲ ਜਿਹਾ, ਇਹਦੀ ਸ਼ੇਪ ਥੋੜ੍ਹੀ ਜਿਹੀ ਵੱਖਰੀ ਹੈ ਇਹਦੇ ਨਾਲੋਂ। ਇਹਦੇ ਮੂਹਰੇ ਨੋਜ਼ਲ ਜਿਹੀ ਕੋਈ ਜ਼ਿਆਦਾ ਤਿੱਖੀ ਲੱਗੀ ਹੋਈ ਆ, ਅੰਦਰ ਇਹਦੇ ਹਵਾ ਵੀ ਕ੍ਰੋਸ ਹੁੰਦੀ ਆ। ਆਹ ਉੱਪਰ ਇਹਦੇ ਬੰਦੂਕ ਵਗੈਰਾ ਲੱਗੀ ਹੋਈ ਆ ਜਿੱਥੋਂ ਫਾਇਰਿੰਗ ਕਰਦੇ ਆ ਇਹ। ਅਤੇ ਇੱਧਰ ਜਹਾਜ਼ ਫਰਾਂ ਦੇ ਉੱਤੇ ਵੀ ਲੱਗੀ ਹੋਈ ਹੈ ਜਿੱਥੋਂ ਫਾਇਰ ਕਰਦੇ ਆ। ਆਹ ਤੁਸੀਂ ਦੇਖ ਸਕਦੇ ਹੋ। ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਅੱਗੇ। ਅੱਗੇ ਆਪਾਂ ਨੂੰ ਇੱਕ ਹੋਰ ਮਿਲਦੀ ਆ, ਕੀ ਕਵਾਂ ਇਹਨੂੰ, ਟੈਂਕ ਕਵਾਂ ਜਾਂ ਕੀ ਕਹਾਂ, ਐਂਟੀ ਏਅਰਕ੍ਰਾਫਟ ਗਨ। ਅੱਛਾ, ਸੋ ਬਾਈ ਇਹਨੂੰ ਐਂਟੀ ਏਅਰਕ੍ਰਾਫਟ ਗਨ ਕਹਿੰਦੇ ਆ ਆਪਾਂ, ਜੋ ਆਰਮੀ ਦੀ ਲੈਂਗੁਏਜ ਆ। ਟਾਇਰ ਬਾਈ ਹੁਣਾਂ ਨੇ ਨਵੇਂ ਪਾਤੇ ਹੋਏ ਆ ਇਹਦੇ, ਜੇਕਾਂ 'ਤੇ ਖੜਾਈ ਹੋਈ ਆ ਇਹ, ਜ਼ਬਰਦਸਤ ਬਣਾਈ ਹੋਈ ਆ ਪੂਰੀ। ਇੱਥੋਂ ਹਮਲਾ ਕਰਦੀ ਆ ਇਹ। ਬਾਕੀ ਆ ਇਹਦਾ ਨਿਸ਼ਾਨਾ ਨਿਸ਼ੂਨਾ ਲਾਉਣ ਵਾਸਤੇ ਰੱਖਿਆ ਹੋਇਆ ਸਿਸਟਮ 'ਚ ਸਾਰਾ। ਅੱਗੇ ਜਾ ਕੇ ਦੇਖਦਾ ਇਹਦੇ 'ਤੇ ਬਹਿਣ ਨੂੰ ਥਾਂ ਕਿੱਥੇ ਬਣਿਆ ਹੋਇਆ। ਅੱਛਾ ਬਾਈ ਆਹ ਦੇਖੋ, ਆਹ ਹੈਂਡਲ ਹੁੰਡਲ ਜਿਹਾ ਘੁਮਾ ਕੇ ਨਾ ਇਹਦੀ ਤੋਪ ਉੱਤੇ ਥੱਲੇ ਹੁੰਦੀ ਆ। ਕੁਰਸੀ ਮੇ ਵੀ ਇੱਥੇ ਲੱਗੀ ਹੋਣੀ ਆ, ਟੁੱਟ ਗਈ ਹੋਈ ਆ ਇਹਦੀ।
ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਬਈ ਅੰਦਰ, ਅੰਦਰ ਜਾ ਕੇ ਦਿਖਾਉਂਦੇ ਹਾਂ। ਪਰਲੇ ਪਾਸੇ ਵੀ ਇੱਕ ਟੈਂਕ ਉੱਧਰ ਵੀ ਖੜਾ, ਆਪਾਂ ਉੱਧਰ ਵੀ ਤੁਹਾਨੂੰ ਦਿਖਾ ਸਕਦੇ ਟੈਂਕ। ਉਹ ਸਾਦਾ ਜਿਹਾ ਹੀ, ਕੋਈ ਖਾਸ ਹੈ ਨਹੀਂ ਸੀਗਾ। ਇੱਕ ਦੋ ਪਰਲੇ ਪਾਸੇ ਵੀ ਦੋ ਕੁ ਟੈਂਕ ਖੜੇ ਆ, ਉਹ ਵੀ ਲਗਭਗ ਸੇਮ। ਇੱਕ ਮਗਰ ਖੜਾ ਟੈਂਕ, ਇਹ ਥੋੜ੍ਹਾ ਜਿਹਾ ਵੱਖਰਾ, ਇਹਨੂੰ ਆਪਾਂ ਦੇਖ ਸਕਦੇ ਹਾਂ ਜਾ ਕੇ। ਮੈਂ ਨੇੜੇ ਜਾ ਕੇ ਤੁਹਾਨੂੰ ਦਿਖਾਉਣਾ ਇੱਕ ਵਾਰ। ਤਿੱਖਾ ਜਿਹਾ ਟੈਂਕ, ਅਜੀਬ ਜਿਹਾ ਹੀ ਆ, ਮੈਂ ਪਹਿਲੀ ਵਾਰ ਦੇਖਿਆ। ਲਓ ਵੀ ਟੈਂਕ ਦੇ ਆਪਾਂ ਨੇੜੇ ਆ ਗਏ। ਪਹਿਲਾਂ ਤਾਂ ਇਹਦੇ ਬਾਰੇ ਪੜ੍ਹੀਏ। ਟੈਂਕ ਹੈ ਵੱਖਰਾ ਜਿਹਾ ਟੈਂਕ ਆ, ਮੈਂ ਕਦੇ ਦੇਖਿਆ ਨਹੀਂ ਇਹੋ ਜਿਹਾ ਟੈਂਕ। ਨਾ ਇਹਦੇ ਚੈਨ ਲੱਗੀ ਹੋਈ ਆ, ਮੇਰੇ ਹਿਸਾਬ ਨਾਲ ਚੈਨ ਬਾਈ ਲਾਹੀ ਹੋਈ ਹੈ ਇਹਦੀ। ਬਖਤਰਬੰਦ ਫੌਜੀ ਵਾਹਕ। ਅੱਛਾ ਬਾਈ, ਪਾਣੀ ਵਾਲਾ ਟੈਂਕ ਆ ਇਹ, ਪਾਣੀ ਵਿੱਚ ਤੈਰਨ ਵਾਲਾ ਟੈਂਕ ਆ ਇਹ, ਤਾਂ ਹੀ ਇਹਦੇ ਮੂਹਰੇ ਕਿਸ਼ਤੀ ਵਾਂਗੂ ਬਣਿਆ ਹੋਇਆ ਤਾਂ ਜੋ ਡੁੱਬੇ ਨਾ ਇਹ। ਉਹ ਉੱਪਰ ਇਹਦੇ ਇੱਥੇ ਸ਼ੀਸ਼ਾ ਲੱਗਿਆ ਹੁੰਦਾ ਇੱਥੋਂ ਵੇਖਣ ਵਾਸਤੇ। ਅੱਛਾ ਅੱਛਾ, ਤਾਂ ਹੀ ਇਹ ਤਾਂ ਕਿਸ਼ਤੀ ਵਾਂਗੂ ਸਾਂਚਾ ਜਿਹਾ ਬਣਾਇਆ ਹੋਇਆ ਸਾਈਡ ਦੇ ਉੱਤੋਂ। ਸੋ ਆ ਬਈ ਪਾਣੀ ਦੇ ਵਿੱਚ ਚੱਲਣ ਵਾਲੇ ਟੈਂਕ ਆ ਇਹ, ਇਹ ਡੁੱਬਦੇ ਨਹੀਂ ਹੁੰਦੇ ਇਹ। ਸਾਰੇ ਪਾਸੇ ਉਹ ਬੰਦ ਆ, ਜਿਵੇਂ ਉਹ ਦੇਖਦੇ ਸੀ ਨਾ ਟੈਂਕ ਦਾ ਖੁੱਲ੍ਹਾ ਸੀਗਾ ਸਾਰਾ ਪੁਰਜਾ ਜਿਹਾ, ਇਹ ਬੰਦ ਆ ਸਾਰਾ। ਔਖਾ ਹੀ ਆ ਬਈ ਟੈਂਕ ਚਲਾਉਣੇ ਵੀ। ਇਹਦੇ ਨਾਲ ਹੀ ਟੈਂਕ ਇੱਕ ਮੈਨੂੰ ਹੋਰ ਦੀਂਦਾ ਵਾ ਕਾਲੇ ਰੰਗ ਦਾ, ਇਹ ਵੀ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ ਵਾ। ਇਹ ਰੰਗ ਯਾਰ ਕਾਲੇ ਰੰਗ ਦਾ ਕਿਉਂ, ਮੈਨੂੰ ਤਾਂ ਪਤਾ ਨਹੀਂ ਹੈਗਾ। ਜੇ ਤੁਹਾਨੂੰ ਕਿਸੇ ਨੂੰ ਪਤਾ ਵੀ ਇਹ ਟੈਂਕ ਦਾ ਕਾਲਾ ਰੰਗ ਕਿਉਂ, ਇਹ ਕੋਈ ਆਰਮੀ ਦਾ ਸਪੈਸ਼ਲ ਹੋਣਾ ਵਾ, ਕਾਲਾ ਰੰਗ ਕਿਉਂ ਵਰਤੇ ਜਾਂਦੇ, ਕਿਉਂਕਿ ਅੱਜ ਤੱਕ ਮੈਂ ਕਦੇ ਵੇਖਿਆ ਨਹੀਂ ਹੈਗਾ ਵੀ ਟੈਂਕ ਨੂੰ ਕਾਲਾ ਰੰਗ ਕੀਤਾ ਹੋਵੇ। ਹੁਣ ਇਹ ਨਹੀਂ ਪਤਾ ਇਹਨਾਂ ਨੇ ਮਿਊਜ਼ੀਅਮ ਵਾਲਿਆਂ ਨੇ ਮਕੈਨਿਕੀ ਘੋਟੀ ਹੋਈ ਹੈ ਜਾਂ ਆਰਮੀ ਵੱਲੋਂ ਇਹਨੂੰ ਕਾਲਾ ਕੀਤਾ ਹੋਇਆ। ਟੈਂਕ ਸੈਂਚੂਰੀਅਨ ਮਾਰਕ ਸੱਤ। ਬਈ ਜਿਹੜਾ ਇਹ ਟੈਂਕ ਆ, ਇਹ ਭਾਰਤ ਹਿੰਦ ਪਾਕਿਸਤਾਨ ਦੇ ਇਕਹੱਤਰ ਦੇ ਯੁੱਧ 'ਚ ਵਰਤਿਆ ਹੋਇਆ ਟੈਂਕ ਆ। ਇਹ ਜੰਗੀ ਅਭਿਆਸਾਂ ਵਿੱਚ ਕੋਟੀ ਸਫਲਤਾ ਪੂਰਵ ਉਪਰੰਤ ਇਸ ਨੂੰ ਮਾਰਚ ਉਣਾਸੀ ਸੇਵਾ ਉੱਨੀ ਸੌ ਉਣਾਸੀ 'ਚ ਇਹਨੂੰ ਸੇਵਾ ਮੁਕਤ ਕਰਤਾ ਸੀਗਾ। ਇਹਨੇ ਦੁਸ਼ਮਣਾਂ ਦੀ ਇੱਥੇ ਲਿਖਿਆ ਵੀ ਧੱਜੀਆਂ ਉਡਾਈਆਂ ਸੀਗੀਆਂ ਫਾਇਰਿੰਗ ਕਰ ਕਰ ਕਰਕੇ। ਬਹੁਤ ਜ਼ਬਰਦਸਤ ਟੈਂਕ ਜਿਹਾ ਬਣਿਆ ਹੋਇਆ ਬਾਈ ਇਹ, ਹੈਗਾ ਵੀ ਨਵਾਂ ਵਾ, ਕਿਉਂਕਿ ਇਹ ਨਾ ਇਕਹੱਤਰ ਦੀ ਜੰਗ 'ਚ ਵਰਤਿਆ ਹੋਇਆ, ਤਾਂ ਕਰਕੇ ਬਹੁਤਾ ਖਰਾਬ ਨਹੀਂ ਹੋਇਆ। ਜਿਵੇਂ ਜਿਵੇਂ ਮੈਂ ਅੱਗੇ ਆਈ ਜਾਂਦਾ ਬਾਈ, ਟੈਂਕੀ ਆਉਣੋਂ ਨਹੀਂ ਹਟਦੇ ਹੈਗੇ। ਮੈਨੂੰ ਤਾਂ ਸੀਗਾ ਪਰਲੇ ਪਾਸੇ ਸਿਰਫ ਦੋ ਟੈਂਕੀ ਉੱਧਰ ਹੀ ਹੋਣਗੇ, ਪਰ ਮੈਂ ਬੈਕ ਸਾਈਡ 'ਤੇ ਆਇਆ, ਟੈਂਕ ਇੱਕ ਕਾਲਾ ਦਿਸ ਗਿਆ, ਇੱਕ ਹੋਰ ਮੈਨੂੰ ਵੱਖਰਾ ਜਿਹਾ ਡੱਡੂ ਜਿਹੀ ਕਿਸਮ ਵਾਲਾ ਟੈਂਕ ਮਿਲ ਗਿਆ ਹੈ। ਇਹ ਟੈਂਕ ਨਹੀਂ ਹੈਗਾ ਮੇਰੇ ਹਿਸਾਬ ਨਾਲ, ਇਹ ਕੁਛ ਹੋਰ ਆ। ਜਿਵੇਂ ਪਹਿਲਾਂ ਆਪਾਂ ਦੇਖਿਆ ਸੀ ਨਾ ਕਿਸ਼ਤੀ ਵਾਲਾ ਸਿਸਟਮ 'ਚ ਟਾਇਰ ਦੇਖੋ ਉਹਨੂੰ ਕਿੰਨੇ ਚਾਰ ਚਾਰ ਟਾਇਰ ਲੱਗੇ ਹੋਏ ਆ ਬਾਈ, ਟਾਇਰ ਵੀ ਪੂਰੇ ਜ਼ਬਰਦਸਤ ਟਰੈਕਟਰ ਵਾਲੇ ਟਾਇਰ ਲੱਗੇ ਹੋਏ ਆ।
ਇਹ ਵੈਸੇ ਟੈਂਕ ਨਹੀਂ ਹੈਗਾ, ਆਰਮਡ ਪਰਸਨਲ ਕੈਰੀਅਰ ਆ। ਕੋਈ ਗੋਲੀਆਂ ਗਾਲੀਆਂ ਮਾਰਨ ਵਾਲਾ ਨਾ ਇਹ ਉਹ ਆ। ਰੂਸੀ ਜਲ ਦੀ ਬਲੀ ਬਖਤਬੰਦ ਪਹੀਆ 'ਤੇ ਚੱਲਣ ਵਾਲਾ ਫੌਜੀ ਵਾਹਕ, ਜਿਸ ਉੱਤੇ ਚੌਦਾਂ ਪੁਆਇੰਟ ਪੰਜ ਸਿਮੀ ਅਤੇ ਸੱਤ ਪੁਆਇੰਟ ਮਸ਼ੀਨ ਗਨ ਫਿੱਟ ਹੁੰਦੀ ਹੈ। ਅੱਛਾ ਬਈ, ਮਸ਼ੀਨ ਗਨ ਫਿੱਟ ਹੁੰਦੀ ਹੈ ਤੇ ਜਿਵੇਂ ਫਿਲਮ ਫੁਲਮਾਂ 'ਚ ਆਪਾਂ ਦੇਖਦੇ ਆ ਨਾ, ਧੱਕੜ ਬਣਿਆ ਹੋਇਆ ਪੂਰਾ ਐਨ। ਕੱਲਾ ਇਸ ਟਾਈਮ ਜੇ ਮੇਰੇ ਨਾਲ ਕੋਈ ਹੁੰਦਾ ਨਾ, ਕੈਮਰਾ ਕੋਈ ਫੜਨ ਵਾਲਾ ਹੁੰਦਾ, ਆਪਾਂ ਇਹਨੂੰ ਤੁਹਾਨੂੰ ਉੱਤੇ ਚੜ੍ਹ ਕੇ ਦਿਖਾਉਣਾ ਸੀ, ਥੋੜ੍ਹਾ ਬਹੁਤਾ ਅੰਦਰੋਂ ਵੀ ਦਿਖਾਉਣਾ ਸੀ ਇਹਦੀ ਸੀਟਿੰਗ ਕਪੈਸਿਟੀ ਕਿੱਦਾਂ ਦੀ ਹੁੰਦੀ ਆ। A P C B T R sixty U S S R ਕਹਿੰਦੇ ਆ ਬਾਈ ਇਹਨੂੰ। ਆਹ ਮਿਊਜ਼ੀਅਮ ਸਾਰਾ ਤੁਸੀਂ ਦੇਖੋ, ਮੇਰੇ ਪਾਸੇ ਬੈਕ ਸਾਈਡ 'ਤੇ ਸਾਰਾ ਮਿਊਜ਼ੀਅਮ ਇੱਦਾਂ ਦਾ ਬਣਿਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਹੁਣ ਮੈਨੂੰ ਲੱਗਦਾ ਮਿਊਜ਼ੀਅਮ ਦੇ ਅੰਦਰ ਐਂਟਰੀ ਮਾਰ ਲੈਣੀ ਚਾਹੀਦੀ ਹੈ, ਬਾਹਰੋਂ ਤਾਂ ਆਪਾਂ ਸਾਰਾ ਕੁਝ ਵੇਖ ਲਿਆ ਹੋਇਆ। ਤੇ ਮੈਂ ਤੁਹਾਨੂੰ ਨਾ ਸਾਰਾ ਪੂਰੀ ਡਿਟੇਲ ਦੇ ਵਿੱਚ ਵਿਖਾ ਰਿਹਾ, ਇਕੱਲੀ ਇਕੱਲੀ ਚੀਜ਼ ਦਿਖਾ ਰਿਹਾ ਵਾ, ਤਾਂ ਜੋ ਕੋਈ ਚੀਜ਼ ਮਿਸ ਨਾ ਹੋਵੇ। ਜੇ ਤੁਸੀਂ ਵੀ ਆਉਣਾ, ਤੁਸੀਂ ਵੀ ਆ ਸਕਦੇ ਹੋ, ਬਹੁਤ ਮਸ਼ਹੂਰ ਮਿਊਜ਼ੀਅਮ ਆ ਇਹ। ਤੇ ਰਾਈਟ ਹੈਂਡ ਸਾਈਡ ਵੀ ਮੈਨੂੰ ਇੱਥੇ ਕੁਝ ਦਿਖ ਰਿਹਾ ਬਾਈ, ਮੇਰੇ ਹਿਸਾਬ ਨਾਲ ਇੱਥੇ ਸ਼ਹੀਦ ਫੌਜੀਆਂ ਦੇ ਨਾਮ ਲਿਖੇ ਹੋਏ ਆ, ਉਹਨਾਂ ਦੀ ਸੈਰੇਮਨੀ ਵਗੈਰਾ ਕੀਤੀ ਹੋਈ ਆ ਇੱਥੇ। ਸੋ ਇਹ ਕੁਛ ਇੱਦਾਂ ਦੀ ਦੀਂਦੀ ਆਪਾਂ ਨੂੰ। ਇਕੱਲੇ ਇਕੱਲੇ ਤਾਂ ਆਪਾਂ ਨਾਮ ਪੜ੍ਹ ਕੇ ਤੁਹਾਨੂੰ ਨਹੀਂ ਦੱਸ ਸਕਦਾ ਮੈਂ। ਇੱਥੇ ਮੈਂ ਇਹਦੇ ਬਾਰੇ ਪੜ੍ਹ ਲਿਖਿਆ ਹੋਇਆ, ਪੜ੍ਹ ਕੇ ਦੱਸ ਦਿੰਦਾ ਕੀ ਆ। ਉੱਪਰ ਸ਼ੇਰ ਬਣਿਆ ਹੋਇਆ, ਐਂਬਲਮ ਬਣਿਆ ਹੋਇਆ ਆਪਣੇ ਇੰਡੀਆ ਦਾ। ਇਹ ਯਾਦਗਾਰ ਲੁਧਿਆਣਾ ਰੈਜੀਮੈਂਟ ਨੂੰ ਸਮਰਪਿਤ ਹੈ। ਇਹ ਇਸ ਰੈਜੀਮੈਂਟ ਦੀ ਵਿਸ਼ੇਸ਼ ਸੇਵਾ, ਸੂਰਬੀਰਤਾ ਅਤੇ ਕੁਰਬਾਨੀ ਦੇ ਇੱਕ ਸੌ ਡੇਢ ਸੌ ਪਲਾਂ ਦੀ ਯਾਦ ਦਿਵਾਉਂਦੀ ਹੈ। ਇਹ ਰੈਜੀਮੈਂਟ ਇੱਕ ਅਗਸਤ ਅੱਗੇ ਨੂੰ ਲੁਧਿਆਣਾ ਕਾਇਮ ਕੀਤੀ ਗਈ ਹੈ। ਇਸ ਨੂੰ ਉਦੋਂ ਤੋਂ ਇਸਨੇ ਏਸ਼ੀਆ ਅਤੇ ਯੂਰਪ ਦੇ ਕਈ ਰਣ ਖੇਤਰਾਂ ਵਿੱਚ ਲਗਾਤਾਰ ਲੜਾਈ ਅਤੇ ਅਮਨ ਵੇਲੇ ਆਪਣੀ ਵਿਸ਼ੇਸ਼ਤਾ ਦਾ ਪ੍ਰਮਾਣ ਦਿੱਤਾ ਹੈ। ਉਹੀ ਆ ਬਾਈ ਜਿਨ੍ਹਾਂ ਨੂੰ ਸ਼ੂਰਵੀਰ ਚੱਕਰ ਮਿਲੇ ਹੋਏ ਆ ਅਤੇ ਜਿਨ੍ਹਾਂ ਫੌਜੀਆਂ ਨੇ ਆਪਣੀ ਜਾਨ ਗਵਾਈ ਆ, ਸਾਰਾ ਇਹਨਾਂ ਨੇ ਉਹਨਾਂ ਦੇ ਨਾਮ, ਉਹਨਾਂ ਰੈਜੀਮੈਂਟਾਂ ਦੇ ਨਾਮ ਲਿਖੇ ਹੋਏ ਆ। ਰੈਜੀਮੈਂਟ ਦਾ ਆਦਰਸ਼ ਵਾਕ, ਨਿਸ਼ਚੈ ਕਰ ਆਪਣੀ ਜੀਤ ਕਰੋ। ਸੋ ਬਾਈ ਸਿੱਖ ਰੈਜੀਮੈਂਟ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲਿਖਿਆ ਗਿਆ ਸ਼ਬਦ ਇਹ ਪੜ੍ਹਦੀ ਆ ਜਦੋਂ ਲੜਾਈਆਂ ਲੜਦੇ ਆ। Battle theatre horror honours sorry. ਸੋ ਇੱਥੇ ਲਿਖਿਆ ਹੋਇਆ, ਲੜਾਈਆਂ ਦਾ ਜ਼ਿਕਰ ਕੀਤਾ ਹੋਇਆ ਵਾ, ਸਾਰਾ ਆਪਾਂ ਨੂੰ ਡਿਟੇਲ ਦੱਸੀ ਹੋਈ ਆ। ਬਾਹਰ ਮਿੱਤਰੋ ਬਹੁਤ ਘੁੰਮ ਲਏ, ਹੁਣ ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ ਵਾਂ। ਇਹ ਮਿਊਜ਼ੀਅਮ ਅੰਦਰ ਕਿੱਦਾਂ ਦਾ ਦਿਖਦਾ ਵਾ, ਅੰਦਰ ਕੀ ਕੀ ਆ, ਹੁਣ ਤੁਸੀਂ ਆਰਾਮ ਨਾਲ ਬਹਿ ਜਾਓ ਸਕਰੀਨ ਔਨ ਕਰਕੇ, ਤੇ ਆਪਾਂ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਅੰਦਰੋਂ ਵਿਖਾਵਾਂਗੇ। ਬਾਹਰ ਵੀ ਇਹਦੇ ਆਪਾਂ ਨੂੰ ਦੋ ਕੁ ਗੱਡੀਆਂ ਖੜਾਈਆਂ ਹੋਈਆਂ ਨੇ ਇਹਨਾਂ ਨੇ, ਜਿੱਦੇ ਮਿਊਜ਼ੀਅਮ 'ਚ ਅੱਗੇ ਐਂਟਰੀ ਕਰਨੀ ਹੈ ਨਾ, ਉਹ ਆਰਮੀ ਦੀ ਲੜਾਈ ਵਾਲੀ ਗੱਡੀਆਂ ਦਿਖਾਈਆਂ ਹੋਈਆਂ ਇੱਥੇ।
ਆਹ ਫੋਰਡ ਦੀ ਗੱਡੀ ਆ, ਫੋਰਡ ਦਾ ਟੀ ਸਿਕਸਟੀਨ ਐਮ ਕੇ। ਇੱਧਰਲਾ ਹੈਗਾ ਡੈਮਲਰ ਫੈਰਟ ਸਕਾਟ ਕਾਰ। ਸੋ ਗੱਡੀਆਂ ਨੇ ਆਰਮੀ ਦੀਆਂ, ਜਿਹੜੇ ਜੰਗੀ ਹਥਿਆਰਾਂ ਦੇ ਟਾਈਮ, ਜੰਗੀ ਲੜਾਈਆਂ ਦੇ ਟਾਈਮ ਵਰਤੇ ਹਥਿਆਰ ਵਰਤੇ ਜਾਂਦੇ ਆ। ਜਿਵੇਂ ਹੀ ਆਪਾਂ ਮਿਊਜ਼ੀਅਮ 'ਚ ਐਂਟਰ ਹੁੰਦੇ ਆ ਤਾਂ ਸਾਨੂੰ ਸਭ ਤੋਂ ਪਹਿਲਾਂ ਇੱਦਾਂ ਦੀ ਗੈਲਰੀ ਵੇਖਣ ਨੂੰ ਮਿਲਦੀ ਆ। ਲੈਫਟੀਨੈਂਟ ਨੇ, ਜਨਰਲ ਨੇ, ਸਾਰੇ ਉਹਨਾਂ ਦੇ ਜਿੰਨੇ ਚੀਫ ਕਮਾਂਡ ਆ ਸਾਰੇ ਦਿਖਾਏ ਹੋਏ ਆ। ਸਾਹਮਣੇ ਦਿਖਾਇਆ ਹੈ ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰ ਇਹ ਖਾਸ, ਉਸ ਟਾਈਮ ਦੇ ਵਿੱਚ ਕਿਵੇਂ ਬਹਿੰਦੇ ਹੁੰਦੇ ਸੀਗੇ, ਨਾਲ ਉਹਨਾਂ ਦੇ ਮੰਤਰੀ। ਸੋ ਇੱਧਰ ਆ ਮਹਾਰਾਜਾ ਰਣਜੀਤ ਸਿੰਘ ਜੀ ਬੈਠੇ ਆ ਸਾਡੇ। ਸੋ ਬਾਕੀ ਹਰੀ ਸਿੰਘ ਨਲੂਆ ਜੀ ਤੇ ਬਾਕੀ ਸਿੰਘ ਨੇ, ਕੰਵਰ ਸ਼ੇਰ ਸਿੰਘ, ਜਨਰਲ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ, ਬਾਬਾ ਫੂਲਾ ਸਿੰਘ, ਭਾਈ ਸਾਹਿਬ ਸੰਤ ਸਿੰਘ ਜੀ, ਇੰਚਾਰਜ ਗੋਲਡਨ ਟੈਂਪਲ, ਸਾਰਾ ਲਿਖਿਆ। ਉਹਨਾਂ ਦੀ ਡਿਊਟੀਆਂ ਬਾਰੇ ਵੀ ਦੱਸਿਆ ਹੋਇਆ, ਉਹਨਾਂ ਦੇ ਡੈਜ਼ੀਨੇਸ਼ਨਾਂ ਬਾਰੇ ਵੀ ਦੱਸਿਆ ਹੋਇਆ ਵਾ। ਹੁਣ ਚੱਲਦੇ ਹਾਂ ਅਗਲੀ ਗੈਲਰੀ ਦੇ ਵਿੱਚ। ਹੁਣ ਮੈਂ ਆ ਗਿਆ ਹਾਂ ਹੀਰੋਜ਼ ਗੈਲਰੀ। ਸੋ ਬਾਈ ਜਿਹੜੇ ਜਿਹੜੇ ਫੌਜੀਆਂ ਨੂੰ ਸਨਮਾਨ ਮਿਲੇ ਹੋਏ ਆ, ਸਾਰੇ ਉਹਨਾਂ ਦੇ ਨਾਮ ਨੇ। ਅਤੇ ਇੱਕ ਚੀਜ਼ ਮੈਂ ਇੱਥੇ ਨੋਟ ਕਰੀ ਆ, ਜ਼ਿਆਦਾਤਰ ਜਿਹੜੇ ਫੌਜੀ ਨੇ ਇੱਥੇ ਲੜਾਈ ਦੇ ਸ਼ਹੀਦ ਹੋਏ ਆ ਜਾਂ ਉਹਨਾਂ ਨੇ ਸੇਵਾ ਕੀਤੀਆਂ ਨੇ, ਜ਼ਿਆਦਾਤਰ ਉਹਨਾਂ 'ਚੋਂ ਸਰਦਾਰ ਨੇ, ਸਿੱਖ ਫੌਜੀ ਨੇ। ਆ ਦੇਖੋ ਸਾਹਮਣੇ ਵਾਲੀ ਦੀਵਾਰ ਦੇ ਵਿੱਚ ਤਾਂ ਸਾਰੇ ਤਕਰੀਬਨ ਤਕਰੀਬਨ ਸਿੱਖ ਫੌਜੀ ਆ। ਆਹ ਲੜਾਈ ਦੀਆਂ ਰੀਅਲ ਫੋਟੋਆਂ ਲਾਈਆਂ ਹੋਈਆਂ ਨੇ ਇਹਨਾਂ ਨੇ। ਸਾਹਮਣੇ ਵੀ ਦੀਵਾਰ ਦੇ ਉੱਤੇ ਫੋਟੋਆਂ ਲੱਗੀਆਂ ਹੋਈਆਂ ਤੇ ਇੱਧਰ ਆਹ ਸਟੈਚੂ ਬਣਾਏ ਹੋਏ ਆ, ਇਹ ਵੀ ਸਰਦਾਰ ਫੌਜੀ ਆ। ਕਰਮਜੀਤ ਸਿੰਘ ਜੱਜ, ਹਵੀਲਦਾਰ ਪ੍ਰਕਾਸ਼ ਪ੍ਰਕਾਸ਼ ਸਿੰਘ। ਤੇ ਬਾਈ ਜਿੰਨਾ ਹੀ ਇਹ ਗੈਲਰੀ ਚੋਂ ਮੈਂ ਬਾਹਰ ਆਉਣਾ, ਇੱਥੇ ਆਪਾਂ ਨੂੰ ਹਥਿਆਰ ਵੇਖਣ ਨੂੰ ਮਿਲਦੇ ਆ, ਪੁਰਾਣੀਆਂ ਬੰਦੂਕਾਂ ਉਸ ਟਾਈਮ ਦੀਆਂ, ਕਿਰਪਾਨਾਂ ਨੇ, ਪੁਰਾਣੇ ਪੁਰਾਣੇ ਹਥਿਆਰ ਨੇ। ਇੱਧਰ ਕਟਾਰਾਂ ਹੈਗੀਆਂ ਨੇ, ਇੱਥੇ ਨਾਮ ਲਿਖੇ ਹੋਏ ਆ ਇਹਨਾਂ ਦੇ, ਡੈਗਰ, ਖੋਖਰੀ, ਫਲਿੰਟ ਲੌਕ ਗਨ, ਇਹ ਸਤਾਰ੍ਹਵੀਂ ਸਦੀ ਦੇ ਲੱਗੇ ਹੋਏ ਆ। ਇੱਧਰਲੇ ਪਾਸੇ ਆ ਜਾਂਦੀਆਂ ਨੇ ਸੇਮ ਰਾਈਫਲਾਂ ਪੁਰਾਣੇ ਸਮੇਂ ਜਿਨ੍ਹਾਂ 'ਚ ਸਿੰਗਲ ਸਿੰਗਲ ਗੋਲੀ ਪਾ ਕੇ ਬਰੂਦ ਪਾ ਕੇ ਚੱਲਦਾ ਹੁੰਦਾ ਸੀ। ਤੇ ਇੱਧਰ ਬੈਕ ਸਾਈਡ 'ਤੇ ਵੀ ਖੋਖਰੀਆਂ ਪਈਆਂ ਨੇ। ਇਤਿਹਾਸਿਕ ਗੈਲਰੀ। ਹੁਣ ਆਪਾਂ ਦੂਸਰੀ ਨਵੀਂ ਗੈਲਰੀ 'ਚ ਐਂਟਰ ਹੋ ਗਏ ਹਾਂ। ਇੱਥੇ ਵੀ ਆਪਾਂ ਨੂੰ ਵੱਖੋ ਵੱਖਰਾ ਸਮਾਨ ਵੇਖਣ ਨੂੰ ਮਿਲਦਾ ਵਾ। Historical weapons.
ਇੱਧਰ ਮਰਾਠਿਆਂ ਦੇ ਟਾਈਮ ਦੇ ਮੁਗਲਾਂ ਦਾ ਕੁਛ ਹੈਗਾ, Sikh soldier, Mughal soldier, Gupta soldier, Kushana soldier, ਬਈ ਸਾਰਿਆਂ ਦੀ ਨਾ ਲੁੱਕ ਦਿਖਾਈ ਹੋਈ ਹੈ ਵੀ ਕਿੱਦਾਂ ਕਿੱਦਾਂ ਦੇ ਸੋਲਜਰ ਉਹਨਾਂ ਦੇ ਉਸ ਟਾਈਮ ਦੇ ਵਿੱਚ ਹੁੰਦੇ ਸੀਗੇ। ਉੱਤੇ ਯੁੱਧ ਦਿਖਾਇਆ ਹੋਇਆ ਵਾ। ਅਤੇ ਇੱਧਰ ਆਪਾਂ ਨੂੰ ਥੱਲੇ ਬਈ ਪੁਰਾਣੀਆਂ ਪੁਰਾਣੀਆਂ ਛੋਟੀਆਂ ਪਿਸਤੌਲਾਂ ਮਿਲਦੀਆਂ ਨੇ, ਇਹ ਜਿਹੀਆਂ ਨਿੱਕੀਆਂ ਨਿੱਕੀਆਂ ਗੋਲੀਆਂ ਹੁੰਦੀਆਂ ਸੀ। ਇੱਧਰ ਆ ਸਿੰਧੂ ਘਾਟੀ ਹੜੱਪਾ ਸੱਭਿਅਤਾ ਦੇ ਆ ਗਿਆ ਜਾਂ ਉਹਨਾਂ ਬਾਰੇ ਦਿਖਾਇਆ ਹੋਇਆ ਵਾ। ਇੱਧਰ ਬਈ ਆ ਬੰਦੂਕਾਂ ਚੈੱਕ ਕਰੋ ਕਿੱਡੀਆਂ ਕਿੱਡੀਆਂ ਨੇ, ਜੰਜੇਲ ਕਹਿੰਦੇ ਆ ਇਹਨੂੰ, ਇਹ ਜੰਜੇਲ ਹੁੰਦੀ ਆ। ਨਾਲ ਇਹਦੇ ਛੋਟੀਆਂ ਛੋਟੀਆਂ ਵੀ ਪਈਆਂ ਨੇ। ਆਹ ਛੋਟੀਆਂ ਪਿਸਤੌਲਾਂ ਨੇ, ਆਹ ਕਟਾਰਾਂ ਨੇ, ਆਹ ਜੰਜੇਲਾਂ ਬਾਈ ਕੁਛ ਇੱਧਰ ਵੀ ਪਈਆਂ ਨੇ। ਹੁਣ ਮੈਂ ਤੁਹਾਨੂੰ ਦਿਖਾਉਣਾ ਲੜਾਈ ਕਿਵੇਂ ਨਹੀਂ ਨਾ, ਇੱਕ ਥ੍ਰੀ ਡੀ 'ਚ ਦਿਖਾਈ ਹੋਈ ਹੈ ਬਾਈ, ਜਿਵੇਂ ਅਸਲੀ ਲੜਾਈ ਨਹੀਂ ਫੌਜੀ ਖੜ੍ਹੇ ਹੁੰਦੇ ਉਵੇਂ ਹੀ ਦਿੰਦੀ ਆ। ਮੈਂ ਦੇਖੋ ਥ੍ਰੀ ਡੀ ਵਿਊ ਬਣਾ ਕੇ ਦਿਖਾਇਆ ਹੋਇਆ ਵਾ। ਇੱਦਾਂ ਦਾ ਦਿੰਦਾ ਲੜਾਈ ਦਾ ਮੈਦਾਨ, ਆਹਮੋ ਸਾਹਮਣੇ ਸਾਰੇ ਦੁਸ਼ਮਣ ਖੜ੍ਹੇ ਕਰਕੇ ਅਸਲੀ ਦਿਖਾਏ ਹੋਏ ਆ ਕਲੇ ਦੇ ਬਣਾ ਕੇ। ਇੱਕ ਥ੍ਰੀ ਡੀ ਇੱਧਰ ਵੀ ਵਿਊ ਦਿਖਾਇਆ ਹੋਇਆ, ਲਾਈਟ ਇਹਦੇ 'ਚ ਚੱਲਦੀ ਨਹੀਂ ਕਰਕੇ ਨਾ ਆਪਾਂ ਨੂੰ ਕਲੀਅਰ ਨਹੀਂ ਦਿੰਦਾ ਹੈਗਾ। ਸਾਹਮਣੇ ਆ ਜਾਂਦੇ ਆ ਜੀ ਆਪਣੇ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ। ਹੁਣ ਮੈਂ ਹੋ ਗਿਆ ਹਾਂ ਨਵੀਂ ਗੈਲਰੀ ਦੇ ਵਿੱਚ ਐਂਟਰ। ਇੱਥੇ ਤੁਹਾਨੂੰ ਦਿਖਾਉਣਾ ਕਿ ਮੈਂ ਇੱਥੇ ਮਿਲਣ ਬਈ ਆਪਾਂ ਨੂੰ ਨਾ ਵੱਖੋ ਵੱਖਰੀਆਂ ਵਰਦੀਆਂ ਵੇਖਣ ਨੂੰ ਮਿਲਦੀਆਂ ਨੇ ਸਾਰੀਆਂ ਫੌਜੀਆਂ ਦੀਆਂ, ਨੇਵੀ ਦੀ, ਏਅਰ ਫੋਰਸ ਦੀ ਅਤੇ ਬਾਕੀਆਂ ਦੀ, ਕਿਹੜੀ ਕਿਹੜੀ ਆਰਮੀ ਕਿੱਦਾਂ ਦੀ ਵਰਦੀ ਪਾਉਂਦੀ, ਸਾਰਾ ਇਹਨਾਂ ਨੇ ਦਿਖਾਇਆ ਹੋਇਆ। ਅਤੇ ਇੱਥੇ ਉਹਨਾਂ ਦੇ ਬੈਚਿਸ ਰੱਖੇ ਹੋਏ ਆ, Officers, captain, lieutenant, second lieutenant, ਸਾਰੇ ਉਹਨਾਂ ਦੇ ਬੈਚਿਸ ਰੱਖੇ ਹੋਏ ਆ। ਸੋ ਜਿਹੜੇ ਇੰਟਰਸਟਿਡ ਹੁੰਦੇ ਆ ਆਰਮੀ 'ਚ ਜਾਂ ਉਹਨਾਂ ਨੂੰ ਨੌਲੇਜ ਚਾਹੀਦੀ, ਵਧੀਆ ਲੱਗਦਾ ਵਾ, ਉਹ ਇੱਥੇ ਆ ਕੇ ਉਹਨਾਂ ਦੇ ਰੈਂਕਿੰਗ ਜਾਂ ਦੇਖ ਸਕਦੇ ਆ ਆ ਕੇ। ਹੁਣ ਮੈਂ ਐਂਟਰ ਹੋ ਗਿਆ ਕਾਰਗਿਲ ਗੈਲਰੀ ਦੇ ਵਿੱਚ। ਕਾਰਗਿਲ ਗੈਲਰੀ ਗੈਲਰੀ ਦੇ ਵਿੱਚ ਜਿਹੜੀ ਉਸ ਟਾਈਮ ਲੜਾਈ ਹੋਈ ਸੀ, ਉਹਦਾ ਇੱਕ ਇਹਨਾਂ ਨੇ ਨਾ ਰੀਅਲ ਦੇ ਵਿੱਚ ਉਹਨੂੰ ਬਣਾ ਕੇ ਦਿਖਾਇਆ ਹੋਇਆ ਮਾਡਲ ਉਹਦਾ, ਜਿਹੜੀ ਉਦੋਂ ਉਹਨਾਂ ਨੇ ਇੰਨੀ ਠੰਡ ਸੀ, ਇਸ ਤਰੀਕੇ ਦੀ ਉਹਨਾਂ ਨੇ ਫੌਜੀਆਂ ਨੇ ਵਰਦੀ ਪਾਈ ਹੋਈ ਸੀਗੀ।
ਸਾਹਮਣੇ ਸਾਰੀਆਂ ਰੀਅਲ ਫੋਟੋਆਂ ਲੱਗੀਆਂ ਹੋਈਆਂ ਨੇ ਫੌਜੀਆਂ ਦੀਆਂ ਕਿ ਲੜਾਈ ਦੇ ਵਿੱਚ ਉਹਨਾਂ ਨੇ ਕਿਵੇਂ ਕਿਵੇਂ ਹਥਿਆਰ ਵਰਤੇ। ਆਹ ਦੇਖੋ ਕਿੱਡੇ ਕਿੱਡੇ ਟੈਂਕ ਦੇ ਗੋਲੇ ਪਏ ਆ। ਕੱਕਸਰ। ਇੱਧਰ ਆਪਣੇ ਸਿੱਖ ਫੌਜੀ ਬੈਠੇ ਧੂਣੀ ਸੇਕਣ ਲੱਗੇ ਹੋਏ ਆ। ਸਾਈਡ ਤੇ ਸਾਰੀ ਬਰਫ਼ ਹੀ ਬਰਫ਼ ਆ। ਚਿੱਟੇ ਕੋਟ ਪਾਏ ਹੋਏ ਆ ਤਾਂ ਜੋ ਦੁਸ਼ਮਣ ਦੀ ਨਿਗਾਹ 'ਚ ਨਾ ਆਉਣ। ਉਹ ਸਾਹਮਣੇ ਉੱਤੇ ਦਿਖਾਈ ਹੋਈ ਹੈ ਕਾਰਗਿਲ ਦੀ ਫੋਟੋ। ਥੱਲੇ ਕੁਝ ਹਥਿਆਰ ਦਿਖਾਏ ਹੋਏ ਆ, ਆ ਬੰਬ ਦੇ ਗੋਲੇ ਦਿਖਾਏ ਹੋਏ ਆ। ਸਾਰਾ ਮਿਊਜ਼ੀਅਮ ਤੁਹਾਨੂੰ ਦਿਖਾ ਕੇ ਮੈਂ ਬਾਹਰ ਆ ਗਿਆ ਹੋਇਆ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ। ਆਪਾਂ ਵੀਡੀਓ ਦੀ ਇੱਥੇ ਕਰਦੇ ਆ ਕਲੋਜ਼ਿੰਗ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ।